ਬਿਰਾਜਮਾਨ ਹੋ ਚੁੱਕੇ ਹਨ। ਮੇਰੇ ਤੋਂ ਪਹਿਲਾਂ ਸ਼੍ਰੀ ਰਕੇਸ਼ ਵਾਦਸ਼ ਜੀ ਨੇ ਇਹਨਾਂ ਬਾਰੇ ਬਹੁਤ ਹੀ ਵਿਸਤਾਰ ਨਾਲ ਚਾਨਣਾ ਪਾਇਆ ਹੈ। ਇੰਜੀਨੀਅਰ ਤੋਂ ਲਾ ਕੇ ਸਾਰੇ ਬੁਲਾਰਿਆਂ ਨੇ ਦੱਸਿਆ ਕਿ ਹਰ ਇੱਕ ਜਿਹੜਾ ਸਾਡਾ ਮੁਲਾਜ਼ਮ, ਭਾਵੇਂ ਉਹ 4 ਕਲਾਸ ਸੀ, ਭਾਵੇਂ 3 ਕਲਾਸ ਸੀ, ਉਹਨਾਂ ਨੇ ਬਾਈ ਨੇਮ ਔਰ ਜਿਹੜਾ ਹੈਗਾ ਉਹਨਾਂ ਦਾ ਬਾਈ ਨੇਮ ਬੁਲਾ ਕੇ, ਹੁਣ ਮਲਕੀਤ ਜੀ ਦੱਸ ਰਹੇ ਸੀ ਕਿ ਕੰਮ ਕੀਤਾ। ਸੋ ਮੈਂ ਬੇਨਤੀ ਕਰਾਂ ਸਾਡੇ ਮਾਨਯੋਗ ਸਰਦਾਰ ਕੁਲਵੀਰ ਸਿੰਘ ਜੀ। ਸਤਿਕਾਰਯੋਗ ਸਾਥੀਓ, ਜਿਸ ਮਹਿਬੂਬ ਦੀ ਆਪਾਂ ਉਡੀਕ ਕਰ ਰਹੇ ਸੀ, ਉਹ ਤੁਹਾਡੇ ਵਿੱਚ ਬਿਰਾਜਮਾਨ ਹੋ ਚੁੱਕੇ ਹਨ। ਸੋ ਕਾਫੀ ਸਮੇਂ ਤੋਂ ਤੁਸੀਂ ਉਹਨਾਂ ਦੇ ਇੰਤਜ਼ਾਰ ਦੇ ਵਿੱਚ ਬੈਠੇ ਸੀ। ਹੁਣ ਮੈਂ ਮਾਫੀ ਚਾਹੁੰਦਾ ਹਾਂ ਜਿਹਨਾਂ ਨੂੰ ਟਾਈਮ ਨਹੀਂ ਦੇ ਸਕੇ।
ਸਾਥੀਓ, ਅੱਜ ਸਰਦਾਰ ਕੁਲਵੀਰ ਸਿੰਘ ਜੀ ਦੀ ਵਿਦਾਇਗੀ ਪਾਰਟੀ ਵਿੱਚ ਸ਼ਾਮਲ ਹੋਏ ਹਾਂ, ਜੋ ਕਿ ਆਪਣੇ ਪ੍ਰਧਾਨ ਨੇ ਦੱਸਿਆ ਵੀ ਇਹ ਕਰਮਚਾਰੀਆਂ ਦੀ ਇੱਕ ਪਰੰਪਰਾ ਰਹੀ ਆ।
ਮਨੀ ਜੀ,
ਪਹਿਲਾਂ ਵੀ ਆਪਾਂ ਜੋ ਵੀ ਕੋਈ ਅਫਸਰ ਸਾਹਿਬਾਨ ਜਾਂ
ਸੋ ਸਾਥੀਓ, ਇਹੋ ਜਿਹੇ ਨੇਤਾ, ਇਹੋ ਜਿਹੇ ਲੀਡਰ
ਸਾਡੀ ਆਪਣੀ ਜਥੇਬੰਦੀ ਵੱਲੋਂ ਵੀ ਲਾ ਕੇ ਦਿੰਦੇ ਹਾਂ। ਸਰਦਾਰ ਜਸਵੀਰ ਸਿੰਘ ਜੀ ਵੀ ਇੱਕ ਅਜਿਹੇ ਅਫਸਰ ਸੀਗੇ, ਜਦੋਂ ਵੀ ਅਸੀਂ ਜਥੇਬੰਦੀ ਵੱਲੋਂ ਕੋਈ ਆਪਾਂ ਆਪਣੇ ਵੱਲੋਂ ਕੋਈ ਕੰਮ ਲੈ ਕੇ ਗਏ ਤਾਂ ਉਹਨਾਂ ਨੇ ਕਦੇ ਨਾਂਹ ਨਹੀਂ ਕਰੀ। ਸਰਦਾਰ ਜਸਵੀਰ ਸਿੰਘ ਜੀ ਐਸਡੀਓ ਵਾਟਰ ਸਪਲਾਈ ਦੇ ਵਿੱਚ ਐਸਡੀਓ ਡਾਇਰੈਕਟ ਭਰਤੀ ਹੋਏ ਸੀਗੇ। ਮੇਰੇ ਤਕਰੀਬਨ ਵੀ 95 ਦੇ ਕਰੀਬ। ਕੁਝ ਟਾਈਮ ਇਹਨਾਂ ਨੇ ਸਮਾਣੇ ਦੀ ਜ਼ਿਆਦਾਤਰ ਇਹਨਾਂ ਦੀ ਸਰਵਿਸ ਰਹੀ। ਉਸ ਤੋਂ ਬਾਅਦ ਨਾਭੇ ਵੀ ਇਹਨਾਂ ਨੇ ਕੁਝ ਟਾਈਮ ਲਾਇਆ, ਕਿਉਂਕਿ ਮੈਨੂੰ ਵੀ ਇਹਨਾਂ ਦੇ ਹੇਠਾਂ ਕੰਮ ਕਰਨ ਦਾ ਮੌਕਾ ਮਿਲਿਆ। ਬਹੁਤ ਹੀ ਨਿੱਘੇ
ਉਹ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਇਕਮੁੱਠ ਹੋ ਕੇ, ਇਕੱਤਰ ਹੋ ਕੇ ਗੌਰਮੈਂਟ ਦੇ ਨਾਲ ਜਿਹੜੀ ਮੀਟਿੰਗਾਂ ਹੁੰਦੀਆਂ, ਉਹਦੇ ਵਿੱਚ ਆਪਾਂ ਹਿੱਸਾ ਲਈਏ, ਉਹਦੇ ਬਾਰੇ ਜਿਹੜੀ ਜਾਣਕਾਰੀ ਹਾਸਲ ਕਰੀਏ।
ਤੇ ਕਰਨੈਲ ਸਿੰਘ ਜੀ ਸੁਪਰਡੈਂਟ ਸਾਹਿਬ ਸਾਡੇ ਵਾਟਰ ਸਪਲਾਈ ਡਿਪਾਰਟਮੈਂਟ ਤੋਂ, ਵੱਖ-ਵੱਖ ਬ੍ਰਾਂਚਾਂ ਤੋਂ ਆਏ ਹੋਏ ਮੇਰੇ ਪ੍ਰਧਾਨ, ਸੈਕਟਰੀ ਸਾਹਿਬਾਨ, ਸਾਥੀਓ, ਆਪਾਂ ਅੱਜ ਸਰਦਾਰ ਜਸਵੀਰ ਸਿੰਘ ਜੀ ਦੀ ਵਿਦਾਇਗੀ ਪਾਰਟੀ ਵਿੱਚ ਸ਼ਾਮਲ ਹੋਏ ਹਾਂ, ਜੋ ਕਿ ਆਪਣੇ ਪ੍ਰਧਾਨ ਜੀ ਨੇ, ਸਤਪਾਲ ਜੀ ਨੇ ਦੱਸਿਆ ਹੀ ਆ ਵੀ ਇਹ ਕਰਮਚਾਰੀ ਦਲ ਦੀ ਇੱਕ ਪਰੰਪਰਾ ਰਹੀ ਆ। ਪਹਿਲਾਂ ਵੀ ਆਪਾਂ ਜੋ ਵੀ ਕੋਈ ਅਫਸਰ ਸਾਹਿਬਾਨ ਜਾਂ
ਅੱਗੇ ਬੰਦੇ ਪੱਕੇ ਕਰਾਏ। ਇਹਨਾਂ ਬਹੁਤ ਸਟਰਗਲ ਤੁਹਾਡੀ ਜਥੇਬੰਦੀ ਨੇ ਕੀਤਾ ਆ, ਕਿਉਂਕਿ ਉਦੋਂ ਅਸੀਂ ਤਾਂ ਸ਼ੁਰੂ ਤੋਂ ਹੀ ਦੇਖਦੇ ਆਏ ਹਾਂ ਇਹਨਾਂ ਨੂੰ। ਤਾਂ ਤੁਹਾਡੇ ਸਰਦਾਰ ਹਰੀ ਸਿੰਘ ਟੌਹੜਾ, ਸਰਦਾਰ ਘੁੱਗੀ ਸਿੰਘ ਜੀ, ਇਹਨਾਂ ਬਹੁਤ ਤੁਹਾਡੀ ਜਥੇਬੰਦੀ ਬਾਰੇ ਕੰਮ ਕੀਤਾ ਆ। ਤਾਂ ਮੈਂ ਇਹਨਾਂ ਦਾ ਧੰਨਵਾਦੀ ਹਾਂ, ਤੁਹਾਡੇ ਵੈਲਫੇਅਰ ਵਾਸਤੇ ਇਹਨਾਂ ਕੰਮ ਕਰਦੇ ਰਹੇ ਆ। ਮੈਂ ਆਪਣੀ ਜ਼ਿੰਦਗੀ ਬਾਰੇ ਤੇ ਕੁਛ ਜਿਹੜੇ ਜਿੱਥੇ ਰਹੇ ਹਾਂ, ਉੱਥੇ ਥੋੜ੍ਹੀ ਥੋੜ੍ਹੀ ਗੱਲ ਕਰਾਂਗੇ। ਤਾਂ ਮੇਰਾ ਲਾਗੇ ਹੀ ਪਿੰਡ ਆ, ਸ਼ਹਿਰ ਦੇ ਪਹਿਲਾ ਪਿੰਡ ਆ ਰਾਮਗੜ੍ਹ। ਤਾਂ ਮੈਂ ਉਹਦੀ, ਕਿਉਂਕਿ ਅਸੀਂ ਪਾਕਿਸਤਾਨ ਤੋਂ ਆਏ ਸੀ, ਤਾਂ ਸਾਨੂੰ ਘੁੰਮਾ ਘੁਮਾ ਕੇ ਇੱਥੇ ਜ਼ਮੀਨ ਅਲਾਟ ਹੋਈ ਸਾਡੇ ਬਜ਼ੁਰਗਾਂ ਨੂੰ। ਤਾਂ ਸਾਡਾ ਸਾਰਾ ਹੀ ਰਿਸ਼ਤੇਦਾਰੀ ਟੋਟਲ ਜਿੰਨੀ ਹੈਗੀ ਆ, ਜ਼ਿਮੀਂਦਾਰੀ ਨੇ ਕੋਈ ਮੁਲਾਜ਼ਮ ਜਿਹੜੇ ਆਫੀਸਰ ਲੱਗਿਆ, ਤਾਂ ਮੈਂ ਸਾਡੇ ਸਾਰੇ ਟੋਟਲ ਚੋਂ ਮੈਂ ਪਹਿਲਾਂ ਲੱਗਿਆ ਸੀ ਆਪਣਾ ਡਿਪਾਰਟਮੈਂਟ 'ਚ। ਮੈਂ ਪਿੰਡ ਦੇ ਵਿੱਚੋਂ ਹੀ ਅੱਠਵੀਂ ਤੱਕ ਪੜ੍ਹਾਈ ਕੀਤੀ, ਸਾਡਾ ਰਾਮਗੜ੍ਹ ਪਿੰਡ ਸੀ।
ਅੱਜ ਦੇ ਮੁੱਖ ਮਹਿਮਾਨ ਰਿਟਾਇਰ ਚੀਫ ਇੰਜੀਨੀਅਰ ਸਰਦਾਰ ਜਸਵੀਰ ਸਿੰਘ ਜੀ, ਉਹਨਾਂ ਨਾਲ ਆਏ ਸੀਨੀਅਰ ਐਡਵੋਕੇਟ ਅਤੇ ਹੋਰ ਦੋਸਤੋ, ਮੇਰੇ ਸਾਹਮਣੇ ਬੈਠੇ ਪੰਜਾਬ ਸਟੇਟ ਕਰਮਚਾਰੀ ਦਲ ਦੇ ਸਾਰੇ ਅਹੁਦੇਦਾਰ ਸਾਹਿਬਾਨ, ਵਰਕਰ ਸਾਹਿਬਾਨ, ਸਭ ਤੋਂ ਪਹਿਲਾਂ ਮੈਂ ਸਰਦਾਰ ਜਸਵੀਰ ਸਿੰਘ ਉਹਨਾਂ ਦਾ ਇਸ ਗੱਲ ਲਈ ਧੰਨਵਾਦ ਕਰਾਂਗਾ ਕਿ ਉਹਨਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਅੱਜ ਜੋ ਇਹਨਾਂ ਦਾ ਮਾਣ ਤੇ ਸਨਮਾਨ ਜਥੇਬੰਦੀ ਵੱਲੋਂ, ਪੰਜਾਬ ਸਟੇਟ ਕਰਮਚਾਰੀ ਦਲ ਵੱਲੋਂ ਕੀਤਾ ਜਾ ਰਿਹਾ ਹੈ, ਉਹਦੇ ਵਿੱਚ ਜੋ ਸਾਡਾ ਸੱਦਾ ਸੀ ਉਸ ਨੂੰ ਪ੍ਰਵਾਨ ਕੀਤਾ ਹੈ। ਇਸ ਲਈ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਉਸ ਦੇ ਨਾਲ ਹੀ ਮੈਂ ਆਪਣੀ ਜਥੇਬੰਦੀ ਦੇ ਸਾਰੇ ਵੀਰਾਂ ਦਾ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਅੱਜ ਦਾ ਮਾਨ ਸਨਮਾਨ ਸਮਾਰੋਹ ਜਿਹੜਾ ਹੈਗਾ, ਆਪਣੀ ਹਿੰਮਤ ਨਾਲ, ਆਪਣੀ ਉਦਮ ਨਾਲ, ਆਪਣੇ ਸਤਿਕਾਰ ਨਾਲ ਜੋ ਇਹ ਤੁਸੀਂ ਰੱਖਿਆ ਹੈ, ਇਸ ਲਈ ਮੈਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜਿੱਥੋਂ ਤੱਕ ਸਰਦਾਰ ਜਸਵੀਰ ਸਿੰਘ ਉਹਨਾਂ ਦਾ ਸੰਬੰਧ ਹੈ, ਉਹ ਬਤੌਰ ਚੀਫ ਇੰਜੀਨੀਅਰ ਦੇ ਤੁਹਾਡੇ ਸਨਮੁਖ ਰਿਟਾਇਰ ਹੋ ਰਹੇ ਨੇ, ਰਿਟਾਇਰ ਹੋਏ ਨੇ। ਔਰ ਜਿਸ ਵੇਲੇ ਇਹ ਥਾਪਰ ਕਾਲਜ ਵਿੱਚ ਪੜ੍ਹਦੇ ਸਨ, ਉਸ ਵੇਲੇ ਵੀ ਇਹ ਆਗੂ ਦੇ ਤੌਰ ਤੇ ਵਿਚਰਿਆ ਕਰਦੇ ਸਨ।